ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fast news. Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਗੁਰਦਾਸਪੁਰ ਦੇ ਥਾਣਾ ਧਾਲੀਵਾਲ ਦੀ ਪੁਲਿਸ ਪਾਰਟੀ ਨੂੰ ਮਿਲੀ ਵੱਡੀ ਸਫਲਤਾ। ਹੈਰੋਇਨ ਸਮੇਤ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ।
ਹਾਂਜੀ, ਜਿਹੜੀ ਇਹ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਜੀ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ, ਕੱਲ ਸਾਨੂੰ ਜਿਹੜਾ ਵਾ 40 ਗ੍ਰਾਮ ਜਿਹੜੀ ਰਿਕਵਰ ਕੀਤੀ ਹੈ। ਇਹ ਰਕੇਸ਼ ਸਾਹਿਲ ਆ ਕੋਟ ਸੰਤੋਖ ਰਾਏ ਦਾ, ਉਹਨੂੰ ਅਰੈਸਟ ਕੀਤਾ ਤੇ ਉਹਦੇ ਕੋਲ ਜਿਹੜੀ ਰਿਕਵਰੀ ਹੋਈ ਹੈ ਤੇ FIR ਪਹਿਲੀ ਦਰਜ ਹੋਈ ਹੈ, ਬਟ ਫਿਰ ਵੀ ਆਪਾਂ ਇਹਦਾ ਜਿਹੜਾ ਵਾ ਚੈੱਕ ਕਰ ਰਹੇ ਹਾਂ ਸਾਰਾ, ਇਹਦੀ ਲਿੰਕਸ ਕਿਹਦੇ ਕਿਹਦੇ ਨਾਲ ਹੈਗੇ ਨੇ ਤੇ ਕਿੱਥੋਂ ਇਹ ਲਿਆਉਂਦਾ ਹੈ ਤੇ ਗਾਂਹ ਕੀ ਇਹਦਾ ਮਤਲਬ ਕਿੱਥੇ ਦਿੰਦਾ ਹੈ, ਸਾਰਾ ਅਸੀਂ ਕਰ ਰਹੇ ਹਾਂ ਜੀ। ਬਿਲਕੁਲ ਜੀ, ਮਤਲਬ ਹੁਣ ਜਿਹੜਾ ਸਾਡਾ ਪੂਰਾ ਫੋਕਸ ਹੈ ਜੀ, ਉਹ ਇਸੇ ਗੱਲ ਤੇ ਹੀ ਹੈ। ਪਰਸੋਂ ਵੀ ਅਸੀਂ ਇੱਕ ਜਿਹੜੀ ਉਹ 35 ਗ੍ਰਾਮ ਦੇ ਕਰੀਬ ਸੀਗੀ ਫੜੀ ਸੀਗੀ, ਬਟਾਲੇ ਦੇ ਸੀਗੇ ਦੋ ਦੋਸ਼ੀ, ਉਹਨਾਂ ਦੇ FIR ਦਰਜ ਕੀਤੀ, 61 ਨੰਬਰ FIR। ਤੇ ਹੁਣ ਤੱਕ 'ਚ 45 ਜਿਹੜੇ ਅਸੀਂ ਜਿਹੜੇ ਹੈਗੇ ਆ ਵੇਚਣ ਵਾਲੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਤੋਂ ਇਲਾਵਾ ਜਿਹੜੇ ਕੋਈ ਪੀਂਦੇ ਨੇ, ਠੀਕ ਹੈ ਜੀ, ਉਹਨਾਂ ਨੂੰ ਅਸੀਂ ਐਡਮਿਟ ਵੀ ਕਰਾਇਆ ਹੈ ਹਸਪੀਟਲ 'ਚ, 64 ਏ ਤਹਿਤ ਉਹਨਾਂ ਦੀ ਕਾਰਵਾਈ ਕਰਕੇ ਉਹਨਾਂ ਨੂੰ ਉੱਥੇ ਵੀ ਕਰਾਇਆ ਹੈ। ਤੇ ਇਸ ਤੋਂ ਇਲਾਵਾ ਜਿਹੜੀਆਂ ਮੀਟਿੰਗਸ ਜਾਂ ਪਿੰਡਾਂ 'ਚ ਉਹ ਵੀ ਲਗਾਤਾਰ ਜਾਰੀ ਨੇ ਜੀ। ਤੇ ਸਾਡੇ ਵੱਲੋਂ ਪੂਰੀ ਮਤਲਬ ਇਹ ਪੂਰੇ ਫੋਕਸ ਨਾਲ ਇਹ ਕੰਮ ਕੀਤਾ ਜਾ ਰਿਹਾ। ਨਹੀਂ, ਉਹ ਦੇਖਦੇ ਹਾਂ ਜੀ, ਜੇ ਕੋਈ ਇੱਧਰ ਵੀ ਕੋਈ ਮਤਲਬ ਇਦਾਂ ਦੀ ਕਿਸੇ ਨੇ ਕੋਈ ਜਿਹੜੀ ਨਜਾਇਜ਼ ਪ੍ਰਾਪਰਟੀ ਤੇ ਕੀਤਾ ਹੋਊਗਾ, ਸਰਕਾਰੀ ਪ੍ਰਾਪਰਟੀ ਕੋਈ ਨਜਾਇਜ਼ ਕਬਜ਼ਾ ਕੀਤਾ ਤੇ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ। FIR 61 ਤੇ FIR 62, ਜਿਹੜੀ FIR number 61 ਹੈ ਉਹ 'ਚ ਦੋ ਦੋਸ਼ੀ ਨੇ, ਜਿਹੜੀ FIR number 62 ਹੈ ਉਹ 'ਚ ਇੱਕੋ ਦੋਸ਼ੀ ਹੈ ਜੀ, ਸਾਹਿਲ। ਹਾਂਜੀ, ਵੇਚਦੇ ਮਤਲਬ ਇਹ ਬਟਾਲੇ ਦੇ ਨੇ ਜੀ, ਇੱਕ ਅਮਨਦੀਪ ਭਲਵਾਨ ਹੈ, ਇੱਕ ਗੁਰਮੀਤ ਹੈ, ਇਹ ਦੋਨੇ ਬਟਾਲੇ ਦੇ ਆ। ਇਹ ਉੱਥੋਂ ਲਿਆ ਕੇ ਇੱਥੇ ਵੇਚਦੇ ਸੀਗੇ। ਇੱਕ ਮਤਲਬ ਇਹਨਾਂ ਦੀ ਬਾਕੀ ਰਿਮਾਂਡ ਤੇ ਨੇ, ਸਾਡੇ ਕੋਲ ਪੁੱਛਗਿੱਛ ਚੱਲ ਰਹੀ ਹੈ ਜੀ। ਤੇ ਹਾਂਜੀ, ਤੇ ਜਿਹੜਾ ਇਹ ਹੈ ਸਾਹਿਲ ਹੈ, ਇਹ ਕੋਟ ਸੰਤੋਖ ਰਾਏ ਦਾ। ਇਹ ਚੈੱਕ ਕਰ ਰਹੇ ਜੀ ਇਹਨਾਂ ਦਾ। ਇਹ ਮੈਸੇਜ ਉਹੀ ਜੀ ਰਿਪੀਟਡਲੀ ਜਿਹੜਾ ਅੱਗੇ ਵੀ ਆਪਾਂ ਕਈ ਵਾਰੀ ਕਿਹਾ ਜੀ, ਇਹ ਤੋਂ ਦੂਰ ਰਹੋ ਨਸ਼ਿਆਂ ਤੋਂ, ਕਿਉਂਕਿ ਇਹ ਸਾਰੀ ਜ਼ਿੰਦਗੀ ਬਰਬਾਦ ਕਰ ਦਿੰਦੇ ਆ। ਤੇ ਸਪੋਰਟਸ ਵੱਲ ਜਾਂ ਤੇ ਉੱਧਰ ਆਪਣਾ ਧਿਆਨ ਦੇਣ, ਪੜ੍ਹਾਈ ਵੱਲ ਤੇ ਸਪੋਰਟਸ ਵੱਲ।